ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਹਾਣੀਆਂ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ ਅਤੇ ਤੁਹਾਡੇ ਚੰਗੇ-ਚੰਗੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ ਹੈ, ਜੋ ਸਾਡਾ ਹੌਸਲਾ ਹੋਰ ਵੀ ਵਧਾ ਦਿੰਦੇ ਹਨ, ਸਾਡੇ ਲਈ ਐਨਰਜੀ ਬੂਸਟਰ ਦਾ ਕੰਮ ਕਰਦੇ ਹਨ। ਆਸ ਕਰਦੇ ਹਾਂ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਲਾਈਕ ਸ਼ੇਅਰ ਕਰਦੇ ਰਹੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਮੀਰਾ ਆਪਣੇ ਸੱਸ ਸਹੁਰੇ ਨੂੰ ਰੋਟੀ ਖਵਾਉਣ ਤੋਂ ਬਾਅਦ ਜਿਵੇਂ ਹੀ ਰਸੋਈ ਵਿੱਚ ਬਰਤਨ ਰੱਖਣ ਲਈ ਜਾਣ ਲੱਗੀ ਤਾਂ ਪਿੱਛੋਂ ਉਸਦੇ ਸਹੁਰੇ ਨੇ ਆਵਾਜ਼ ਦਿੱਤੀ ਅਤੇ ਕਿਹਾ, ਬੇਟਾ, ਅੱਜ ਤਾਂ ਤੂੰ ਖਾਣਾ ਬੜਾ ਹੀ ਸਵਾਦ ਬਣਾਇਆ ਹੈ। ਪੇਟ ਭਰਨ ਦੇ ਨਾਲ-ਨਾਲ ਮਨ ਦੀ ਸੰਤੁਸ਼ਟੀ ਵੀ ਹੋ ਗਈ। ਇੰਨਾ ਵਧੀਆ ਖਾਣਾ ਖਾਣ ਤੋਂ ਬਾਅਦ ਜੇਕਰ ਹੁਣ ਇੱਕ ਵੇਸਣ ਦਾ ਲੱਡੂ ਮਿਲ ਜਾਂਦਾ, ਜੋ ਤੂੰ ਕੱਲ੍ਹ ਬਣਾਏ ਸੀ, ਤਾਂ ਮਜ਼ਾ ਹੀ ਆ ਜਾਂਦਾ। ਸਹੁਰੇ ਦੇ ਇੰਨਾ ਕਹਿੰਦਿਆਂ ਹੀ ਮੀਰਾ ਗੁੱਸੇ ਨਾਲ ਮੱਚ ਉੱਠੀ, ਰਸੋਈ ਵਿੱਚ ਗਈ ਅਤੇ ਵੇਸਣ ਦੇ ਲੱਡੂਆਂ ਵਾਲਾ ਡੱਬਾ ਲੈ ਕੇ ਆਈ ਅਤੇ ਲਿਆ ਕੇ ਆਪਣੇ ਸਹੁਰੇ ਦੇ ਸਾਹਮਣੇ ਪਏ ਮੇਜ਼ 'ਤੇ ਜ਼ੋਰ ਦੀ ਸੁੱਟ ਦਿੱਤਾ ਅਤੇ ਆਪਣੇ ਕਮਰੇ ਵਿੱਚ ਜਾ ਕੇ ਮੂੰਹ ਵਿੱਚ ਬੁੜਬੁੜਾਉਣ ਲੱਗੀ ਕਿ ਨਾ ਜਾਣੇ ਇਹਨਾਂ ਨੇ ਮੈਨੂੰ ਸਮਝ ਕੀ ਰੱਖਿਆ ਹੈ, ਮੈਂ ਤਾਂ ਬਸ ਹੁਣ ਇਹਨਾਂ ਦੀ ਇੱਕ ਨੌਕਰਾਣੀ ਬਣ ਕੇ ਰਹਿ ਗਈ ਹਾਂ। ਆਖਿਰ ਮੈਂ ਇੱਕ ਇਨਸਾਨ ਹਾਂ। ਸੋਚਦੇ ਹੋਏ ਆਪਣੀ ਸਹੇਲੀ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ। ਦਰਅਸਲ ਅੱਜ ਸੁਬਾਹ ਦੀ ਹੀ ਗੱਲ ਹੈ, ਜਦੋਂ ਉਸ ਦੀ ਸਹੇਲੀ ਰੂਬੀ ਉਸ ਨੂੰ ਮਿਲਣ ਦੇ ਲਈ ਉਸ ਦੇ ਘਰ ਆਈ ਸੀ। ਰੂਬੀ ਆਪਣੇ ਸਹੁਰਿਆਂ ਨਾਲ ਝਗੜਾ ਕਰਕੇ ਅਲੱਗ ਹੋ ਚੁੱਕੀ ਸੀ। ਇੱਥੋਂ ਤੱਕ ਕਿ ਉਹ ਆਪਣੇ ਪਤੀ ਤੋਂ ਵੀ ਅਲੱਗ ਰਹਿੰਦੀ ਸੀ ਅਤੇ ਹੁਣ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰ ਰਹੀ ਸੀ। ਉਸ ਦੇ ਹਿਸਾਬ ਨਾਲ ਤਾਂ ਉਹ ਇੱਕ ਬਹੁਤ ਹੀ ਪਰਫੈਕਟ ਜ਼ਿੰਦਗੀ ਜਿਉਂ ਰਹੀ ਸੀ। ਜਿਸ ਸਮੇਂ ਰੂਬੀ ਮੀਰਾ ਨੂੰ ਮਿਲਣ ਲਈ ਆਈ ਸੀ, ਉਸ ਸਮੇਂ ਤਕਰੀਬਨ ਦਸ ਵੱਜ ਰਹੇ ਸਨ ਅਤੇ ਮੀਰਾ ਉਸ ਸਮੇਂ ਰਸੋਈ ਵਿੱਚ ਸਾਰਿਆਂ ਲਈ ਖਾਣਾ ਬਣਾ ਰਹੀ ਸੀ ਅਤੇ ਬੜੇ ਹੀ ਪਿਆਰ ਨਾਲ ਸਾਰਿਆਂ ਨੂੰ ਖਾਣਾ ਦੇ ਰਹੀ ਸੀ। ਆਪਣੀ ਸਹੇਲੀ ਨਾਲ ਕੁਝ ਵਕਤ ਬਿਤਾਉਣ ਲਈ ਮੀਰਾ ਨੇ ਜਲਦੀ-ਜਲਦੀ ਆਪਣਾ ਰਸੋਈ ਦਾ ਕੰਮ ਨਿਬੇੜਿਆ ਅਤੇ ਫਿਰ ਆਪਣੀ ਸਹੇਲੀ ਰੂਬੀ ਲਈ ਚਾਹ ਬਣਾ ਕੇ ਕਮਰੇ ਵਿੱਚ ਲੈ ਗਈ ਅਤੇ ਰੂਬੀ ਕੋਲ ਜਾ ਕੇ ਬੈਠ ਗਈ ਅਤੇ ਉਸ ਤੋਂ ਪੁੱਛਣ ਲੱਗੀ, ਹੋਰ ਦੱਸ ਰੂਬੀ, ਤੇਰੀ ਨੌਕਰੀ ਕਿਵੇਂ ਚੱਲ ਰਹੀ ਹੈ? ਹੋਰ ਸਭ ਠੀਕ ਹੈ? ਰੂਬੀ ਮੂੰਹ ਜਿਹਾ ਬਣਾ ਕੇ ਬੋਲੀ, ਮੇਰਾ ਤਾਂ ਬਾਅਦ ਵਿੱਚ ਦੱਸਾਂਗੀ, ਪਰ ਤੇਰੇ ਨਾਲ ਜੋ ਕੁਝ ਹੋ ਰਿਹਾ ਹੈ ਉਹ ਬਿਲਕੁਲ ਵੀ ਚੰਗਾ ਨਹੀਂ ਹੋ ਰਿਹਾ। ਸਹੇਲੀ ਦੀ ਗੱਲ ਸੁਣ ਕੇ ਮੀਰਾ ਉਲਝਣ ਵਿੱਚ ਪੈ ਗਈ ਅਤੇ ਉਸਨੇ ਕਿਹਾ, ਰੂਬੀ, ਮੈਂ ਕੁਝ ਸਮਝੀ ਨਹੀਂ, ਸਾਫ਼-ਸਾਫ਼ ਦੱਸ ਤੂੰ ਕਹਿਣਾ ਕੀ ਚਾਹੁੰਦੀ ਹੈ? ਓਹੋ ਮੀਰਾ, ਤੂੰ ਬੜੀ ਭੋਲੀ ਹੈ ਯਾਰ, ਚੰਗੇ ਘਰ ਤੋਂ ਆਈ ਹੈ, ਪੜ੍ਹੀ ਲਿਖੀ ਹੈ, ਤਾਂ ਫਿਰ ਆਪਣੇ ਸਹੁਰਾ ਪਰਿਵਾਰ ਵਾਲਿਆਂ ਦੀ ਤੈਨੂੰ ਨੌਕਰਾਣੀ ਬਣਨ ਦੀ ਕੀ ਜ਼ਰੂਰਤ ਪੈ ਗਈ? ਤਾਂ ਮੀਰਾ ਹੈਰਾਨ ਹੁੰਦੇ ਹੋਏ ਬੋਲੀ, ਰੂਬੀ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਮੈਂ ਆਪਣੇ ਸਹੁਰੇ ਘਰ ਵਿੱਚ ਨੌਕਰਾਣੀ ਕਿਸ ਤਰ੍ਹਾਂ ਹੋ ਗਈ? ਇਹ ਤਾਂ ਮੇਰਾ ਆਪਣਾ ਪਰਿਵਾਰ ਹੈ, ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ ਮੈਨੂੰ ਅਤੇ ਮੇਰੀ ਸੱਸ ਤੇ ਸਹੁਰਾ ਤਾਂ ਮੈਨੂੰ ਇੰਨਾ ਪਿਆਰ ਕਰਦੇ ਹਨ ਕਿ ਇੰਨਾ ਪਿਆਰ ਕੋਈ ਆਪਣੀ ਬੇਟੀ ਨੂੰ ਵੀ ਨਹੀਂ ਕਰਦਾ ਹੋਵੇਗਾ। ਇਸ ਘਰ ਵਿੱਚ ਮੈਨੂੰ ਲਕਸ਼ਮੀ ਦਾ ਦਰਜਾ ਦਿੱਤਾ ਜਾਂਦਾ ਹੈ, ਤਾਂ ਮੈਂ ਵੀ ਆਪਣੇ ਸਹੁਰਾ ਪਰਿਵਾਰ ਵਾਲਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ।
ਰੂਬੀ ਫਿਰ ਤੋਂ ਮੂੰਹ ਬਣਾਉਂਦੇ ਹੋਏ ਬੋਲੀ, ਹਾਂ ਬਸ ਤੈਨੂੰ ਗ੍ਰਹਿ ਲਕਸ਼ਮੀ ਕਹਿ ਕੇ ਹੀ ਤਾਂ ਤੇਰੇ ਘਰ ਵਾਲਿਆਂ ਨੇ ਤੈਨੂੰ ਬੇਵਕੂਫ ਬਣਾ ਰੱਖਿਆ ਹੈ। ਆਪਣੀਆਂ ਉਂਗਲਾਂ 'ਤੇ ਨਚਾ ਰਹੇ ਹਨ ਤੈਨੂੰ ਇਹ ਸਾਰੇ ਅਤੇ ਤੈਨੂੰ ਲੱਗਦਾ ਹੈ ਕਿ ਮੇਰੀ ਇਸ ਘਰ ਵਿੱਚ ਬਹੁਤ ਅਹਿਮੀਅਤ ਹੈ। ਮੀਰਾ, ਤੂੰ ਇਹਨਾਂ ਲਈ ਸਿਰਫ ਇੱਕ ਨੌਕਰਾਣੀ ਬਣ ਕੇ ਰਹਿ ਗਈ ਹੈ। ਕਦੇ ਆਪਣੇ ਬਾਰੇ ਵੀ ਸੋਚਿਆ ਹੈ? ਸੁਬਹ ਤੋਂ ਲੈ ਕੇ ਰਾਤ ਤੱਕ ਇੱਕ ਊਰੀ ਦੀ ਤਰ੍ਹਾਂ ਤੂੰ ਇਹਨਾਂ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ। ਤੇਰੀ ਆਪਣੀ ਵੀ ਕੋਈ ਪ੍ਰਾਈਵੇਟ ਲਾਈਫ ਹੈ ਜਾਂ ਨਹੀਂ? ਪਿਆਰ ਦੀ ਆੜ ਵਿੱਚ ਸਾਰੇ ਤੇਰਾ ਫਾਇਦਾ ਉਠਾ ਰਹੇ ਹਨ। ਜੇਕਰ ਹੁਣ ਵੀ ਤੂੰ ਨਾ ਸੰਭਲੀ ਤਾਂ ਤੈਨੂੰ ਬਾਅਦ ਵਿੱਚ ਬਹੁਤ ਪਛਤਾਉਣਾ ਪੈ ਸਕਦਾ ਹੈ। ਤੂੰ ਇਹਨਾਂ ਸਾਰਿਆਂ ਨੂੰ ਦੱਸ ਦੇ ਕਿ ਤੂੰ ਇਸ ਜ਼ਮਾਨੇ ਦੀ ਪੜ੍ਹੀ ਲਿਖੀ ਕੁੜੀ ਹੈ, ਇਹਨਾਂ ਦੀ ਨੌਕਰਾਣੀ ਨਹੀਂ ਜੋ ਸਾਰਾ ਦਿਨ ਇਹਨਾਂ ਦਾ ਖਿਆਲ ਰੱਖਦੀ ਫਿਰੇ। ਕਦੇ ਤਾਂ ਆਪਣੇ ਲਈ ਵੀ ਸਮਾਂ ਕੱਢ ਕੇ ਬਾਹਰਲੀ ਦੁਨੀਆ ਦੇਖ, ਸ਼ਾਪਿੰਗ ਕਰਨ ਲਈ ਜਾ, ਨਵੇਂ ਸਟਾਈਲ ਦੇ ਕੱਪੜੇ ਪਹਿਨ, ਆਪਣੀਆਂ ਸਹੇਲੀਆਂ ਦੇ ਨਾਲ ਕੁਝ ਸਮਾਂ ਬਿਤਾ। ਮੈਨੂੰ ਦੇਖ, ਮੈਂ ਅੱਜ ਦੇ ਜ਼ਮਾਨੇ ਦੀ ਆਤਮ ਨਿਰਭਰ ਔਰਤ ਹਾਂ। ਮੇਰੇ ਸਹੁਰਿਆਂ ਨੇ ਮੈਨੂੰ ਦਬਾਉਣਾ ਚਾਹਿਆ ਤਾਂ ਉਹਨਾਂ ਨੂੰ ਛੱਡ ਕੇ ਮੈਂ ਆਪਣੀ ਨਵੀਂ ਜ਼ਿੰਦਗੀ ਵਸਾ ਲਈ। ਮੇਰਾ ਪਤੀ ਮੈਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦਾ ਸੀ, ਮੈਂ ਉਸ ਨਾਲੋਂ ਵੀ ਆਪਣੇ ਸਾਰੇ ਰਿਸ਼ਤੇ ਤੋੜ ਲਏ। ਅੱਜ ਮੈਂ ਇਕੱਲੀ ਰਹਿ ਰਹੀ ਹਾਂ, ਪਰ ਮੈਂ ਖੁਸ਼ ਹਾਂ। ਇਸ ਲਈ ਮੈਂ ਤੈਨੂੰ ਸਮਝਾ ਰਹੀ ਹਾਂ ਕਿ ਤੂੰ ਇਹਨਾਂ ਦੇ ਪਿਆਰ ਦੇ ਝੂਠੇ ਝਾਂਸੇ ਵਿੱਚ ਆ ਕੇ ਕਿਉਂ ਆਪਣੀ ਜ਼ਿੰਦਗੀ ਬਰਬਾਦ ਕਰਨ 'ਤੇ ਤੁਲੀ ਹੋਈ ਹੈ। ਆਪਣੀ ਸਹੇਲੀ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਮੀਰਾ ਸੋਚਣ ਲਈ ਮਜਬੂਰ ਹੋ ਗਈ ਅਤੇ ਫਿਰ ਕਿਹਾ, ਰੂਬੀ, ਇਹ ਸਭ ਛੱਡ ਯਾਰ, ਤੂੰ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ? ਆਪਾਂ ਇੰਨੇ ਦਿਨਾਂ ਬਾਅਦ ਮਿਲੇ ਹਾਂ, ਕੋਈ ਹਾਸੇ ਮਜ਼ਾਕ ਵਾਲੀਆਂ ਗੱਲਾਂ ਕਰਦੇ ਹਾਂ। ਉਸ ਸਮੇਂ ਤਾਂ ਮੀਰਾ ਨੇ ਆਪਣੀ ਸਹੇਲੀ ਰੂਬੀ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਪਰ ਉਸ ਦਾ ਇੱਕ ਇੱਕ ਸ਼ਬਦ ਉਸ ਦੇ ਦਿਲ ਅਤੇ ਦਿਮਾਗ ਵਿੱਚ ਬੈਠ ਚੁੱਕਿਆ ਸੀ। ਰੂਬੀ ਦੀਆਂ ਗੱਲਾਂ ਸੁਣਨ ਤੋਂ ਬਾਅਦ ਉਸ ਨੂੰ ਸੱਚਮੁੱਚ ਹੀ ਅਜਿਹਾ ਲੱਗਣ ਲੱਗਿਆ ਕਿ ਉਸ ਦੇ ਸਹੁਰਾ ਪਰਿਵਾਰ ਵਾਲੇ ਉਸ ਦਾ ਸਿਰਫ ਇਸਤੇਮਾਲ ਕਰ ਰਹੇ ਹਨ ਅਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਉਸ ਦੀ ਇਮੇਜ ਸਿਰਫ ਇੱਕ ਕੰਮ ਵਾਲੀ ਨੌਕਰਾਣੀ ਦੀ ਬਣ ਕੇ ਰਹਿ ਗਈ ਹੈ। ਥੋੜ੍ਹੀ ਦੇਰ ਬਾਅਦ ਉਸ ਦੀ ਸਹੇਲੀ ਰੂਬੀ ਨੇ ਕਿਹਾ, ਅੱਛਾ ਠੀਕ ਹੈ ਮੀਰਾ, ਮੈਂ ਚਲਦੀ ਹਾਂ। ਕੁਝ ਦਿਨਾਂ ਤੋਂ ਮੈਂ ਬਿਊਟੀ ਪਾਰਲਰ ਵੀ ਨਹੀਂ ਗਈ ਸੀ, ਇਸ ਲਈ ਮੈਂ ਬਿਊਟੀ ਪਾਰਲਰ ਵੀ ਜਾਣਾ ਹੈ। ਉਹ ਕੀ ਹੈ ਨਾ ਕਿ ਮੈਂ ਆਪਣਾ ਪੂਰਾ ਖਿਆਲ ਰੱਖਦੀ ਹਾਂ, ਰੂਬੀ ਨੇ ਥੋੜ੍ਹਾ ਘਮੰਡੀ ਜਿਹੇ ਲਹਿਜ਼ੇ ਵਿੱਚ ਕਿਹਾ। ਫਿਰ ਰੂਬੀ ਨੇ ਹੱਸ ਕੇ ਆਪਣਾ ਪਰਸ ਉਠਾਉਂਦੇ ਹੋਏ ਕਿਹਾ, ਮੀਰਾ, ਹੋ ਸਕਦਾ ਹੈ ਤੈਨੂੰ ਮੇਰੀਆਂ ਗੱਲਾਂ ਦਾ ਬੁਰਾ ਲੱਗਿਆ ਹੋਵੇ, ਪਰ ਇੱਕ ਵਾਰੀ ਇਸ ਵਿਸ਼ੇ 'ਤੇ ਸੋਚੀਂ ਜ਼ਰੂਰ। ਅਤੇ ਫਿਰ ਰੂਬੀ ਚਲੀ ਗਈ। ਮੀਰਾ ਬੇਟਾ, ਮੇਰਾ ਚਸ਼ਮਾ ਤਾਂ ਫੜਾਉਣਾ ਜ਼ਰਾ, ਕਿਉਂਕਿ ਚਸ਼ਮੇ ਤੋਂ ਬਿਨਾਂ ਤਾਂ ਮੈਂ ਅਖਬਾਰ ਵੀ ਨਹੀਂ ਪੜ੍ਹ ਸਕਦਾ। ਅਚਾਨਕ ਆਈ ਆਪਣੇ ਸਹੁਰੇ ਦੀ ਆਵਾਜ਼ ਸੁਣ ਕੇ ਮੀਰਾ ਗੁੱਸੇ ਵਿੱਚ ਬੋਲੀ, ਹਜੇ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਤੁਹਾਡਾ ਚਸ਼ਮਾ ਲੱਭਣ ਲਈ। ਜੇਕਰ ਤੁਸੀਂ ਚਸ਼ਮੇ ਤੋਂ ਬਿਨਾਂ ਅਖਬਾਰ ਨਹੀਂ ਪੜ੍ਹ ਸਕਦੇ ਤਾਂ ਥੋੜ੍ਹੀ ਦੇਰ ਲਈ ਅਖਬਾਰ ਛੱਡ ਦਿਓ। ਆਪਣੀ ਬਹੂ ਮੀਰਾ ਤੋਂ ਇਸ ਤਰ੍ਹਾਂ ਦੇ ਜਵਾਬ ਦੀ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ, ਕਿਉਂਕਿ ਮੀਰਾ ਤਾਂ ਹਮੇਸ਼ਾ ਤੋਂ ਹੱਸਦੇ-ਹੱਸਦੇ ਉਹਨਾਂ ਦੇ ਕੰਮ ਕਰ ਦਿਆ ਕਰਦੀ ਸੀ। ਮੀਰਾ ਦੇ ਇਸ ਤਰ੍ਹਾਂ ਦੇ ਜਵਾਬ ਤੋਂ ਉਸਦੀ ਸੱਸ ਵੀ ਹੈਰਾਨ ਰਹਿ ਗਈ। ਮੀਰਾ ਦੇ ਸਹੁਰੇ ਨੇ ਮੀਰਾ ਦੀ ਸੱਸ ਨੂੰ ਕਿਹਾ ਕਿ ਮੀਰਾ ਨੂੰ ਕੀ ਹੋ ਗਿਆ ਹੈ, ਇਹ ਤਾਂ ਆਪਣੇ ਨਾਲ ਬਹੁਤ ਹੀ ਖੁਸ਼ ਰਹਿੰਦੀ ਸੀ। ਮੈਂ ਵੀ ਇਹੀ ਸੋਚ ਰਹੀ ਹਾਂ ਕਿ ਅੱਜ ਬਹੂ ਨੂੰ ਹੋ ਕੀ ਗਿਆ ਹੈ, ਪਰ ਕੋਈ ਗੱਲ ਨਹੀਂ, ਹੋ ਸਕਦਾ ਹੈ ਕਿਸੇ ਗੱਲ ਤੋਂ ਪਰੇਸ਼ਾਨ ਹੋਵੇ। ਤੁਸੀਂ ਚਿੰਤਾ ਨਾ ਕਰੋ, ਮੈਂ ਬਾਅਦ ਵਿੱਚ ਗੱਲ ਕਰਦੀ ਹਾਂ।
ਉਸ ਸਮੇਂ ਤਾਂ ਉਹਨਾਂ ਨੇ ਕੁਝ ਵੀ ਕਹਿਣਾ ਠੀਕ ਨਾ ਸਮਝਿਆ, ਪਰ ਥੋੜ੍ਹੀ ਦੇਰ ਬਾਅਦ ਮੀਰਾ ਦੀ ਸੱਸ ਉਸ ਕੋਲ ਆਈ ਅਤੇ ਬੜੇ ਪਿਆਰ ਨਾਲ ਪੁੱਛਣ ਲੱਗੀ, ਮੀਰਾ ਬੇਟਾ, ਕੁਝ ਪਰੇਸ਼ਾਨ ਲੱਗ ਰਹੀ ਹੈ, ਕੀ ਹੋਇਆ? ਸਿਹਤ ਤਾਂ ਠੀਕ ਹੈ ਨਾ ਤੇਰੀ? ਪਰ ਇਸ ਗੱਲ ਤੋਂ ਵੀ ਮੀਰਾ ਨੂੰ ਅਜਿਹਾ ਹੀ ਲੱਗਿਆ ਜਿਵੇਂ ਉਸ ਦੀ ਸੱਸ ਚਲਾਕੀ ਦਿਖਾ ਕੇ ਉਸ ਨਾਲ ਆਪਣੇਪਨ ਦਾ ਦਿਖਾਵਾ ਕਰ ਰਹੀ ਹੈ। ਤਾਂ ਉਹ ਹੋਰ ਵੀ ਜ਼ਿਆਦਾ ਭੜਕ ਗਈ ਅਤੇ ਕਹਿਣ ਲੱਗੀ, ਮੈਨੂੰ ਭਲਾ ਕੀ ਪਰੇਸ਼ਾਨੀ ਹੋ ਸਕਦੀ ਹੈ? ਮੈਂ ਤਾਂ ਇੱਥੇ ਤੁਹਾਡੀਆਂ ਸਾਰਿਆਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਲਈ ਬੈਠੀ ਹਾਂ ਨਾ। ਮੈਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਦਿੱਤਾ ਹੈ ਤੁਸੀਂ ਸਾਰਿਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀਆਂ ਇਹਨਾਂ ਚਿਕਨੀਆਂ ਚੁਪੜੀਆਂ ਗੱਲਾਂ ਵਿੱਚ ਮੈਂ ਫਿਰ ਤੋਂ ਆ ਜਾਵਾਂਗੀ? ਅੱਜ ਤੋਂ ਬਾਅਦ ਮੈਂ ਘਰ ਦਾ ਕੋਈ ਵੀ ਕੰਮ ਨਹੀਂ ਕਰਾਂਗੀ। ਆਪਣਾ ਕੰਮ ਆਪੇ ਕਰਦੇ ਰਹਿਣਾ ਤੁਸੀਂ ਆਪਣੇ ਹਿਸਾਬ ਨਾਲ। ਅੱਜ ਪਹਿਲੀ ਵਾਰ ਆਪਣੀ ਬਹੂ ਦੇ ਮੂੰਹੋਂ ਅਜਿਹੇ ਕੌੜੇ ਬੋਲ ਸੁਣ ਕੇ ਮੀਰਾ ਦੀ ਸੱਸ ਉਦਾਸ ਹੋ ਗਈ ਅਤੇ ਚੁੱਪਚਾਪ ਬਾਹਰ ਆ ਗਈ। ਰਾਤ ਦੇ ਸਮੇਂ ਮੀਰਾ ਨੇ ਕੋਈ ਵੀ ਹੋਰ ਸਬਜ਼ੀ ਵਗੈਰਾ ਨਾ ਬਣਾਈ ਤੇ ਦੁਪਹਿਰ ਵਾਲੀ ਸਬਜ਼ੀ ਹੀ ਡਿਨਰ ਦੇ ਖਾਣੇ ਵਿੱਚ ਲਿਆ ਕੇ ਰੱਖ ਦਿੱਤੀ। ਦੁਪਹਿਰ ਦੀ ਸਬਜ਼ੀ ਦੇਖਦੇ ਹੀ ਮੀਰਾ ਦਾ ਪਤੀ ਬੋਲਿਆ, ਮੀਰਾ, ਫਿਰ ਤੋਂ ਉਹੀ ਦੁਪਹਿਰ ਵਾਲੀ ਸਬਜ਼ੀ? ਕੀ ਰਾਤ ਲਈ ਕੋਈ ਸਬਜ਼ੀ ਨਹੀਂ ਬਣਾਈ? ਇਸ ਗੱਲ ਤੇ ਮੀਰਾ ਗੁੱਸੇ ਵਿੱਚ ਬੋਲੀ, ਮੇਰੇ ਤੋਂ ਨਹੀਂ ਬਣਦੀ ਵਾਰ-ਵਾਰ ਸਬਜ਼ੀ, ਪਸੰਦ ਹੈ ਤਾਂ ਖਾ ਲਓ, ਨਹੀਂ ਪਸੰਦ ਤਾਂ ਛੱਡ ਦਿਓ, ਪਰ ਹੁਣ ਮੈਂ ਵਾਰ-ਵਾਰ ਹਰ ਸਮੇਂ ਅਲੱਗ-ਅਲੱਗ ਸਬਜ਼ੀ ਨਹੀਂ ਬਣਾਵਾਂਗੀ। ਇੱਦਾਂ ਕਹਿ ਕੇ ਮੀਰਾ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਮੀਰਾ ਦਾ ਇਹ ਜਵਾਬ ਸੁਣ ਕੇ ਉਸਦਾ ਪਤੀ ਵੀ ਹੱਕਾ-ਬੱਕਾ ਰਹਿ ਗਿਆ, ਪਰ ਫਿਰ ਵੀ ਕਿਸੇ ਨੇ ਉਸ ਨੂੰ ਕੁਝ ਵੀ ਨਹੀਂ ਕਿਹਾ। ਸਾਰੇ ਚੁੱਪਚਾਪ ਖਾਣਾ ਖਾ ਕੇ ਆਪਣੇ-ਆਪਣੇ ਕਮਰੇ ਵਿੱਚ ਜਾ ਕੇ ਸੌਂ ਗਏ। ਉਧਰ ਕਮਰੇ ਵਿੱਚ ਪਈ ਮੀਰਾ ਸੋਚਣ ਲੱਗੀ ਕਿ ਵੱਡੇ ਆਏ ਸਨ ਮੈਨੂੰ ਨੌਕਰਾਣੀ ਬਣਾ ਕੇ ਰੱਖਣ ਵਾਲੇ। ਕੱਲ੍ਹ ਸੁਬਾਹ ਵੀ ਮੈਂ ਜਲਦੀ ਉੱਠ ਕੇ ਕਿਸੇ ਲਈ ਕੁਝ ਵੀ ਨਹੀਂ ਬਣਾਵਾਂਗੀ, ਜਿਸ ਨੇ ਜੋ ਖਾਣਾ ਹੈ ਆਪੇ ਬਣਾ ਲਵੇਗਾ। ਦੋ ਦਿਨਾਂ ਵਿੱਚ ਜੇ ਮੈਂ ਸਾਰਿਆਂ ਦੀ ਅਕਲ ਟਿਕਾਣੇ ਨਾ ਲੈ ਕੇ ਆਂਦੀ ਤਾਂ ਮੇਰਾ ਨਾਂ ਵੀ ਮੀਰਾ ਨਹੀਂ। ਅਗਲੇ ਦਿਨ ਸੁਬਾਹ ਮੀਰਾ ਦੀ ਅੱਖ ਜਲਦੀ ਹੀ ਖੁੱਲ੍ਹ ਗਈ, ਪਰ ਉਹ ਜਾਣ ਬੁੱਝ ਕੇ ਆਪਣੇ ਕਮਰੇ ਵਿੱਚੋਂ ਬਾਹਰ ਨਾ ਆਈ। ਤਾਂ ਮੀਰਾ ਦੀ ਸੱਸ ਕਮਰੇ ਦੇ ਦਰਵਾਜ਼ੇ ਤੇ ਆਈ ਅਤੇ ਕਿਹਾ, ਮੀਰਾ ਬੇਟਾ, ਨੌ ਵੱਜ ਗਏ, ਤੂੰ ਅੱਜ ਉੱਠੀ ਕਿਉਂ ਨਹੀਂ? ਤਬੀਅਤ ਤਾਂ ਠੀਕ ਹੈ ਤੇਰੀ? ਬੇਟਾ, ਅੱਜ ਤੇਰੀ ਨਣਦ ਆ ਰਹੀ ਹੈ, ਇਸ ਲਈ ਜਲਦੀ ਉੱਠ ਜਾਓ। ਅੱਜ ਖਾਣੇ ਵਿੱਚ ਕੁਝ ਸਪੈਸ਼ਲ ਬਣਾ ਲੈਣਾ। ਮੈਂ ਤਾਂ ਕਹਿੰਦੀ ਹਾਂ ਕਿ ਮਟਰ ਪਨੀਰ ਦੀ ਸਬਜ਼ੀ ਬਣਾ ਲੈਣਾ, ਇਹੀ ਠੀਕ ਰਹੇਗਾ। ਬੇਟਾ, ਜਲਦੀ ਤਿਆਰ ਹੋ ਕੇ ਬਾਹਰ ਆ ਜਾਓ, ਉਦੋਂ ਤੱਕ ਮੈਂ ਖੀਰ ਬਣਾਉਂਦੀ ਹਾਂ। ਬਸ ਇੰਨਾ ਸੁਣਨ ਦੀ ਦੇਰ ਹੀ ਸੀ ਕਿ ਮੀਰਾ ਗੁੱਸੇ ਨਾਲ ਤਿਲਮਿਲਾ ਉੱਠੀ ਅਤੇ ਬਾਹਰ ਆ ਕੇ ਕਿਹਾ, ਬਸ ਮੈਂ ਤਾਂ ਤੁਹਾਡੀ ਮੁਫ਼ਤ ਦੀ ਨੌਕਰਾਣੀ ਬਣ ਕੇ ਰਹਿ ਗਈ ਹਾਂ, ਜੋ ਮੈਂ ਸਾਰਾ ਦਿਨ ਤੁਹਾਡੇ ਲਈ ਬਸ ਕੰਮ ਕਰਦੀ ਰਹਾਂ, ਖਾਣਾ ਬਣਾਵਾਂ ਅਤੇ ਤੁਹਾਡੇ ਆਉਣ ਵਾਲੇ ਮਹਿਮਾਨਾਂ ਦੀ ਆਓ ਭਗਤ ਕਰਦੀ ਰਹਾਂ। ਬਹੁਤ ਹੋ ਗਿਆ, ਹੁਣ ਮੇਰੇ ਤੋਂ ਜ਼ਿਆਦਾ ਉਮੀਦਾਂ ਲਾਉਣ ਦੀ ਜ਼ਰੂਰਤ ਨਹੀਂ ਹੈ। ਮੀਰਾ ਇਹ ਕਹਿੰਦੇ ਹੋਏ ਜਿਵੇਂ ਹੀ ਬਾਥਰੂਮ ਵੱਲ ਨੂੰ ਜਾਣ ਲੱਗੀ ਤਾਂ ਅਚਾਨਕ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਥੱਲੇ ਡਿੱਗ ਪਈ। ਉਸ ਦਾ ਸਿਰ ਦਰਵਾਜ਼ੇ ਦੀ ਚੰਗਾਠ ਵਿੱਚ ਜਾ ਵੱਜਿਆ ਅਤੇ ਉਸ ਦੀ ਇੱਕ ਲੱਤ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗੀ ਅਤੇ ਮੱਥੇ ਵਿੱਚੋਂ ਖੂਨ ਵਹਿਣ ਲੱਗਿਆ। ਮੀਰਾ ਦੀ ਸੱਸ ਇਹ ਸਭ ਦੇਖ ਕੇ ਘਬਰਾ ਗਈ ਅਤੇ ਉਹ ਸਾਰਿਆਂ ਨੂੰ ਆਵਾਜ਼ਾਂ ਦੇਣ ਲੱਗੀ। ਫਿਰ ਮੀਰਾ ਦਾ ਸਹੁਰਾ ਜਲਦੀ-ਜਲਦੀ ਆਇਆ। ਫਿਰ ਉਹਨਾਂ ਦੋਹਾਂ ਨੇ ਸਹਾਰਾ ਦਿੰਦੇ ਹੋਏ ਮੀਰਾ ਨੂੰ ਬੈੱਡ ਤੇ ਲਿਟਾ ਦਿੱਤਾ। ਐਤਵਾਰ ਦਾ ਦਿਨ ਸੀ, ਇਸ ਲਈ ਮੀਰਾ ਦਾ ਪਤੀ ਵੀ ਘਰ ਹੀ ਸੀ।
ਜਦੋਂ ਮੀਰਾ ਦੇ ਪਤੀ ਨੇ ਬਾਹਰ ਆ ਕੇ ਦੇਖਿਆ ਤਾਂ ਮੀਰਾ ਬੈੱਡ 'ਤੇ ਲੇਟੀ ਹੋਈ ਸੀ। ਇਹ ਦੇਖ ਕੇ ਉਹ ਘਬਰਾ ਗਿਆ ਅਤੇ ਪੁੱਛਣ ਲੱਗਿਆ, ਮਾਂ, ਮੀਰਾ ਨੂੰ ਕੀ ਹੋ ਗਿਆ? ਤਾਂ ਮੀਰਾ ਦੇ ਸਹੁਰੇ ਨੇ ਕਿਹਾ, ਕੁਝ ਨਹੀਂ ਬੇਟਾ, ਜਲਦੀ ਕਰ, ਗੱਡੀ ਬਾਹਰ ਕੱਢ। ਅਤੇ ਮੀਰਾ ਦੇ ਪਤੀ ਨੇ ਜਲਦੀ-ਜਲਦੀ ਗੱਡੀ ਬਾਹਰ ਕੱਢੀ ਅਤੇ ਦਰਦ ਨਾਲ ਕੁਰਲਾ ਰਹੀ ਮੀਰਾ ਨੂੰ ਉਸ ਦੇ ਪਤੀ ਨੇ ਗੱਡੀ ਦੀ ਪਿਛਲੀ ਸੀਟ 'ਤੇ ਲਿਟਾ ਦਿੱਤਾ ਅਤੇ ਮੀਰਾ ਦੇ ਸੱਸ ਸਹੁਰਾ ਵੀ ਦੋਨੋਂ ਨਾਲ ਗੱਡੀ ਵਿੱਚ ਹੀ ਬੈਠ ਗਏ। ਫਿਰ ਹਸਪਤਾਲ ਵਿੱਚ ਪਹੁੰਚ ਕੇ ਪਤਾ ਲੱਗਿਆ ਕਿ ਮੀਰਾ ਦੇ ਪੈਰ ਵਿੱਚ ਫ੍ਰੈਕਚਰ ਹੋਇਆ ਹੈ। ਆਪਣੀ ਹਾਲਤ ਨੂੰ ਦੇਖ ਕੇ ਮੀਰਾ ਬਸ ਰੋਈ ਜਾ ਰਹੀ ਸੀ। ਫਿਰ ਮੀਰਾ ਦੀ ਸੱਸ ਉਸ ਕੋਲ ਆਈ ਅਤੇ ਮੀਰਾ ਨੂੰ ਹੌਸਲਾ ਦਿੰਦੇ ਹੋਏ ਕਿਹਾ, ਬੇਟਾ, ਪਰੇਸ਼ਾਨ ਨਾ ਹੋ, ਸਭ ਠੀਕ ਹੋ ਜਾਵੇਗਾ ਅਤੇ ਅਸੀਂ ਸਾਰੇ ਤੇਰੇ ਨਾਲ ਹਾਂ। ਡਾਕਟਰ ਨੇ ਕਿਹਾ ਹੈ ਕਿ ਫ੍ਰੈਕਚਰ ਬਸ ਥੋੜ੍ਹਾ ਜਿਹਾ ਹੈ, ਜਲਦੀ ਹੀ ਠੀਕ ਹੋ ਜਾਵੇਗਾ। ਫਿਰ ਡਾਕਟਰ ਨੇ ਮੀਰਾ ਦੇ ਪੈਰ 'ਤੇ ਪਲਸਟਰ ਲਗਾ ਕੇ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਕਰ ਦਿੱਤੀ। ਜਦੋਂ ਤੱਕ ਮੀਰਾ ਨੂੰ ਲੈ ਕੇ ਸਾਰੇ ਘਰ ਆਏ ਤਾਂ ਉਦੋਂ ਤੱਕ ਉਸ ਦੀ ਨਣਦ ਸੁਮਨ ਵੀ ਆ ਚੁੱਕੀ ਸੀ। ਉਹਨਾਂ ਦੇ ਘਰ ਪਹੁੰਚਣ ਤੋਂ ਪਹਿਲਾਂ ਹੀ ਮੀਰਾ ਦੀ ਨਣਦ ਸੁਮਨ ਨੇ ਸਾਰਾ ਘਰ ਸਾਫ਼ ਸੁਥਰਾ ਬਣਾ ਦਿੱਤਾ ਅਤੇ ਮੀਰਾ ਦਾ ਕਮਰਾ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਤਾਂ ਜੋ ਉਸ ਦੀ ਭਾਬੀ ਨੂੰ ਕੋਈ ਤਕਲੀਫ ਨਾ ਹੋਵੇ। ਜਦੋਂ ਮੀਰਾ ਘਰ ਪਹੁੰਚੀ ਤਾਂ ਉਹ ਵੀਲ ਚੇਅਰ 'ਤੇ ਸੀ। ਮੀਰਾ ਦੇ ਪਤੀ ਅਤੇ ਉਸ ਦੀ ਸੱਸ ਨੇ ਸਹਾਰਾ ਦਿੰਦੇ ਹੋਏ ਬੈੱਡ 'ਤੇ ਲਿਟਾ ਦਿੱਤਾ। ਘਰ ਪਹੁੰਚ ਕੇ ਮੀਰਾ ਨੇ ਦੇਖਿਆ ਕਿ ਉਸ ਦੀ ਨਣਦ ਨੇ ਸਾਰੇ ਘਰ ਦੀ ਸਾਫ਼ ਸਫਾਈ ਕਰ ਦਿੱਤੀ ਹੈ ਅਤੇ ਉਸ ਦੀ ਸੱਸ ਵੀ ਉਸ ਦਾ ਖਿਆਲ ਕਿੰਨੀ ਚੰਗੀ ਤਰ੍ਹਾਂ ਰੱਖ ਰਹੀ ਹੈ, ਤਾਂ ਉੱਥੇ ਹੀ ਦੂਜੇ ਪਾਸੇ ਉਸ ਦਾ ਪਤੀ ਮੀਰਾ ਦੇ ਖਾਣ ਲਈ ਫਲ ਕੱਟ ਰਿਹਾ ਹੈ। ਹਾਲ ਚਾਲ ਪੁੱਛਣ ਤੋਂ ਬਾਅਦ ਸੁਮਨ ਨੇ ਕਿਹਾ, ਮੰਮੀ, ਖਾਣੇ ਵਿੱਚ ਕੀ ਬਣਾਉਣਾ ਹੈ, ਮੈਂ ਬਣਾ ਲਵਾਂਗੀ। ਤਾਂ ਮੀਰਾ ਦੀ ਸੱਸ ਨੇ ਕਿਹਾ, ਬੇਟਾ ਸੁਮਨ, ਤੂੰ ਹੁਣੇ ਆਈ ਹੈ, ਬੈਠ ਜਾ ਥੋੜ੍ਹੀ ਦੇਰ, ਮੈਂ ਆਪੇ ਬਣਾ ਲਵਾਂਗੀ। ਨਹੀਂ ਨਹੀਂ ਮੰਮੀ ਜੀ, ਤੁਸੀਂ ਬਸ ਭਾਬੀ ਦਾ ਧਿਆਨ ਰੱਖੋ, ਭਾਬੀ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਘਰ ਦੇ ਕੰਮ ਦੀ ਚਿੰਤਾ ਨਾ ਕਰੋ, ਉਹ ਸਭ ਮੈਂ ਦੇਖ ਲਵਾਂਗੀ। ਇਹ ਕਹਿ ਕੇ ਸੁਮਨ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਆਪਣੇ ਸਾਰੇ ਪਰਿਵਾਰ ਦਾ ਇੰਨਾ ਜ਼ਿਆਦਾ ਪਿਆਰ ਦੇਖ ਕੇ ਮੀਰਾ ਮਨ ਹੀ ਮਨ ਸ਼ਰਮਿੰਦਾ ਹੋ ਰਹੀ ਸੀ। ਉਸ ਨੂੰ ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਉਹ ਆਪਣੀ ਸਹੇਲੀ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਪਰਿਵਾਰ ਨਾਲ ਦੁਰਵਿਵਹਾਰ ਕਰਨ ਲੱਗੀ। ਅੱਜ ਚਾਹੇ ਉਸ ਨੂੰ ਸਰੀਰਕ ਪਰੇਸ਼ਾਨੀ ਹੋ ਰਹੀ ਸੀ, ਪਰ ਉਸ ਦੇ ਮਨ ਨੂੰ ਸੰਤੁਸ਼ਟੀ ਸੀ, ਕਿਉਂਕਿ ਉਸ ਨੂੰ ਸਮਝ ਆ ਗਿਆ ਸੀ ਕਿ ਉਸ ਦੀ ਇਸ ਘਰ ਵਿੱਚ ਕੀ ਅਹਿਮੀਅਤ ਹੈ। ਉਹ ਇੱਕ ਨੌਕਰਾਣੀ ਨਹੀਂ, ਬਲਕਿ ਸੱਚੀ ਮੁੱਚੀ ਹੀ ਉਹਨਾਂ ਲਈ ਗ੍ਰਹਿ ਲਕਸ਼ਮੀ ਹੈ, ਜਿਸ ਉੱਤੇ ਉਸ ਦੇ ਸਹੁਰਾ ਪਰਿਵਾਰ ਵਾਲੇ ਹੁਕਮ ਨਹੀਂ ਬਲਕਿ ਆਪਣਾਪਨ ਜਤਾਉਂਦੇ ਹਨ। ਉਸ ਉੱਪਰ ਇੰਨਾ ਵਿਸ਼ਵਾਸ ਕਰਦੇ ਹਨ ਕਿ ਸਾਰੇ ਘਰ ਦੀ ਵਾਂਗਡੋਰ ਉਸ ਨੂੰ ਦੇ ਰੱਖੀ ਹੈ। ਅੱਜ ਉਸਨੇ ਤੈਅ ਕਰ ਲਿਆ ਸੀ ਕਿ ਅੱਜ ਤੋਂ ਬਾਅਦ ਉਹ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਸਵਰਗ ਵਰਗੇ ਘਰ ਨੂੰ ਤੋੜਨ ਬਾਰੇ ਸੋਚੂਗੀ ਵੀ ਨਹੀਂ। ਇਹ ਸਭ ਸੋਚਦੇ ਹੋਏ ਮੀਰਾ ਦੀ ਨਜ਼ਰ ਆਪਣੇ ਪਤੀ 'ਤੇ ਗਈ, ਜੋ ਉਸਦੇ ਲਈ ਖਾਣੇ ਦੀ ਥਾਲੀ ਲੈ ਕੇ ਆ ਰਿਹਾ ਸੀ। ਇਹ ਸਭ ਦੇਖ ਕੇ ਮੀਰਾ ਬਹੁਤ ਖੁਸ਼ ਹੋ ਰਹੀ ਸੀ ਕਿ ਸਾਰੇ ਹੀ ਪਰਿਵਾਰਕ ਮੈਂਬਰ ਉਸ ਦਾ ਕਿੰਨਾ ਧਿਆਨ ਰੱਖ ਰਹੇ ਹਨ। ਖਾਣਾ ਵਗੈਰਾ ਖਾ ਕੇ ਸਾਰੇ ਪਰਿਵਾਰ ਵਾਲੇ ਮੀਰਾ ਕੋਲ ਆ ਕੇ ਬੈਠ ਗਏ ਅਤੇ ਗੱਪਾਂ ਛੱਪਾਂ ਮਾਰਨ ਲੱਗੇ ਤਾਂ ਜੋ ਮੀਰਾ ਦਾ ਮਨ ਖੁਸ਼ ਹੋ ਸਕੇ।
ਫਿਰ ਮੀਰਾ ਨੂੰ ਹੱਸਦੇ ਹੋਏ ਦੇਖ ਮੀਰਾ ਦੀ ਸੱਸ ਨੇ ਕਿਹਾ, ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਮੇਰੀ ਬਹੂ ਹੁਣ ਬਿਲਕੁਲ ਠੀਕ ਹੈ। ਤੈਨੂੰ ਹੱਸਦਾ ਮੁਸਕਰਾਉਂਦਾ ਦੇਖ ਹੁਣ ਜਾ ਕੇ ਮੇਰੇ ਮਨ ਨੂੰ ਸ਼ਾਂਤੀ ਮਿਲੀ ਹੈ। ਤਾਂ ਕੋਲ ਹੀ ਬੈਠੀ ਮੀਰਾ ਦੀ ਨਣਦ ਸੁਮਨ ਨੇ ਕਿਹਾ, ਮਾਂ, ਮੈਂ ਸਾਰਿਆਂ ਦੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਚਾਹ ਦਾ ਨਾਮ ਸੁਣਦੇ ਹੀ ਮੀਰਾ ਦਾ ਸਹੁਰਾ ਬੱਚਿਆਂ ਦੀ ਤਰ੍ਹਾਂ ਚਹਿਕਦਾ ਹੋਇਆ ਬੋਲਿਆ, ਬੇਟਾ, ਇਹ ਤੂੰ ਬਿਲਕੁਲ ਸਹੀ ਕੀਤਾ, ਕਿਉਂਕਿ ਬੇਟਾ ਮੇਰਾ ਬਹੁਤ ਮਨ ਕਰ ਰਿਹਾ ਸੀ ਚਾਹ ਪੀਣ ਨੂੰ। ਤਾਂ ਉਦੋਂ ਹੀ ਮੀਰਾ ਹੱਸਦੇ ਹੋਏ ਬੋਲ ਪਈ, ਅਤੇ ਵੇਸਣ ਦੇ ਲੱਡੂਆਂ ਵਾਲਾ ਡੱਬਾ ਵੀ ਰਸੋਈ ਵਿੱਚ ਸੈਲਫ 'ਤੇ ਹੀ ਪਿਆ ਹੈ, ਪਿਤਾ ਜੀ ਉਹ ਖਾਣਾ ਤਾਂ ਬਿਲਕੁਲ ਹੀ ਨਾ ਭੁੱਲਣਾ। ਫਿਰ ਮੀਰਾ ਦੀ ਸੱਸ ਹੱਸਦੇ ਹੋਏ ਬੋਲੀ, ਬਹੂ, ਤੇਰੇ ਪਿਤਾ ਜੀ ਨੂੰ ਤਾਂ ਹਮੇਸ਼ਾ ਬਸ ਖਾਣ ਦੀ ਹੀ ਪਈ ਰਹਿੰਦੀ ਹੈ। ਇਸ ਗੱਲ 'ਤੇ ਸਾਰੇ ਜਣੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਥੋੜ੍ਹੀ ਦੇਰ ਬਾਅਦ ਮੀਰਾ ਦੀ ਸਹੇਲੀ ਰੂਬੀ ਦਾ ਫੋਨ ਆਇਆ ਤਾਂ ਮੀਰਾ ਨੇ ਉਠਾਇਆ ਅਤੇ ਕਿਹਾ, ਹਾਂ ਰੂਬੀ, ਦੱਸੋ ਕਿਵੇਂ ਯਾਦ ਕੀਤਾ? ਤਾਂ ਰੂਬੀ ਉਦਾਸ ਹੁੰਦੇ ਹੋਏ ਬੋਲੀ, ਮੀਰਾ ਯਾਰ, ਦੋ ਦਿਨ ਹੋ ਗਏ ਬੁਖਾਰ ਵਿੱਚ ਪਈ ਹਾਂ, ਪੂਰਾ ਸਰੀਰ ਟੁੱਟ ਰਿਹਾ ਹੈ, ਹੱਡ ਪੈਰ ਦੁਖ ਰਹੇ ਹਨ ਅਤੇ ਉੱਠਣ ਨੂੰ ਵੀ ਬਿਲਕੁਲ ਵੀ ਮਨ ਨਹੀਂ ਕਰਦਾ। ਘਰ ਵਿੱਚ ਵੀ ਕੋਈ ਨਹੀਂ ਹੈ ਜੋ ਮੇਰਾ ਖਿਆਲ ਰੱਖ ਸਕੇ। ਤੂੰ ਦੱਸ, ਤੇਰੇ ਘਰ ਵਿੱਚ ਸਭ ਕਿੱਦਾਂ ਚੱਲ ਰਿਹਾ ਹੈ? ਤੂੰ ਆਪਣੇ ਸਹੁਰਿਆਂ ਦੀ ਅਕਲ ਟਿਕਾਣੇ ਲਾਈ ਹੈ ਜਾਂ ਨਹੀਂ? ਉਸ ਦੀ ਗੱਲ ਸੁਣ ਕੇ ਮੀਰਾ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਫਿਰ ਵੀ ਉਹ ਆਪਣੇ ਆਪ ਨੂੰ ਕਾਬੂ ਕਰਦੇ ਹੋਏ ਬੋਲੀ, ਹਾਂ ਯਾਰ ਰੂਬੀ, ਮੈਂ ਤਾਂ ਬਿਲਕੁਲ ਠੀਕ ਹਾਂ ਇੱਥੇ ਅਤੇ ਬਹੁਤ ਖੁਸ਼ ਹਾਂ। ਵੈਸੇ ਇੱਕ ਗੱਲ ਦੱਸਾਂ, ਮੇਰੇ ਪੈਰ 'ਤੇ ਵੀ ਸੱਟ ਲੱਗ ਗਈ ਹੈ, ਮੇਰੇ ਪੈਰ ਦੀ ਹੱਡੀ ਵਿੱਚ ਫ੍ਰੈਕਚਰ ਆਇਆ ਹੈ। ਪਰ ਉਹ ਕੀ ਹੈ ਨਾ ਕਿ ਮੇਰੇ ਨਾਲ ਮੇਰਾ ਪੂਰਾ ਪਰਿਵਾਰ ਹੈ, ਮੈਂ ਤੇਰੀ ਤਰ੍ਹਾਂ ਇਕੱਲੀ ਨਹੀਂ ਹਾਂ ਅਤੇ ਮੇਰੇ ਸਾਰੇ ਹੀ ਪਰਿਵਾਰ ਵਾਲੇ ਮੇਰਾ ਬਹੁਤ ਖਿਆਲ ਰੱਖਦੇ ਹਨ ਅਤੇ ਹੁਣ ਮੈਂ ਸੋਚ ਲਿਆ ਹੈ ਕਿ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਮੈਂ ਆਪਣਾ ਘਰ ਨਹੀਂ ਤੋੜੂੰਗੀ। ਚਲੋ ਠੀਕ ਆ, ਹੁਣ ਮੈਂ ਫੋਨ ਰੱਖਦੀ ਹਾਂ, ਮੇਰੀ ਪਿਆਰੀ ਜਿਹੀ ਨਣਦ ਰਾਣੀ ਮੇਰੇ ਲਈ ਚਾਹ ਲੈ ਕੇ ਆ ਗਈ ਹੈ। ਅਤੇ ਹਾਂ ਰੂਬੀ, ਜੇਕਰ ਤੈਨੂੰ ਵੀ ਕੋਈ ਮਦਦ ਚਾਹੀਦੀ ਹੈ ਤਾਂ ਜ਼ਰੂਰ ਦੱਸਣਾ। ਉਹ ਕੀ ਹੈ ਨਾ ਕਿ ਮੇਰੇ ਸਹੁਰਾ ਪਰਿਵਾਰ ਵਾਲੇ ਹੈ ਹੀ ਇੰਨੇ ਚੰਗੇ ਕਿ ਤੇਰੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਣਗੇ। ਇੰਨਾ ਕਹਿ ਕੇ ਮੀਰਾ ਨੇ ਫੋਨ ਕੱਟ ਦਿੱਤਾ। ਤਾਂ ਉਦੋਂ ਹੀ ਮੀਰਾ ਦੀ ਸੱਸ ਨੇ ਕਿਹਾ, ਕੀ ਹੋਇਆ ਮੀਰਾ ਬੇਟਾ, ਕਿਸ ਨਾਲ ਗੱਲ ਕਰ ਰਹੀ ਸੀ? ਮੰਮੀ ਜੀ, ਮੈਂ ਉਸੇ ਨਾਲ ਹੀ ਗੱਲ ਕਰ ਰਹੀ ਸੀ ਜਿਸ ਦੇ ਕਾਰਨ ਮੈਂ ਤੁਹਾਡਾ ਸਾਰਿਆਂ ਦਾ ਇੰਨਾ ਜ਼ਿਆਦਾ ਅਪਮਾਨ ਕੀਤਾ। ਇਹ ਤੂੰ ਕੀ ਕਹਿ ਰਹੀ ਹੈ ਬੇਟਾ, ਮੈਂ ਕੁਝ ਸਮਝੀ ਨਹੀਂ? ਮੀਰਾ ਦੀ ਸੱਸ ਨੇ ਪੁੱਛਿਆ ਤਾਂ ਮੀਰਾ ਨੇ ਕਿਹਾ, ਮੰਮੀ ਜੀ, ਦਰਅਸਲ ਉਸ ਦਿਨ ਮੇਰੀ ਸਹੇਲੀ ਰੂਬੀ ਆਪਣੇ ਘਰ ਆਈ ਸੀ ਤਾਂ ਉਸ ਨੇ ਮੈਨੂੰ ਤੁਹਾਡੇ ਖਿਲਾਫ ਭੜਕਾ ਦਿੱਤਾ ਸੀ ਕਿ ਤੇਰੇ ਸਹੁਰਾ ਪਰਿਵਾਰ ਵਾਲਿਆਂ ਨੇ ਤੈਨੂੰ ਸਿਰਫ ਇੱਕ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਹੈ ਅਤੇ ਮੈਂ ਵੀ ਉਸ ਦੀਆਂ ਗੱਲਾਂ ਵਿੱਚ ਆ ਗਈ ਸੀ ਅਤੇ ਤੁਹਾਡਾ ਅਪਮਾਨ ਕਰਨ ਲੱਗੀ, ਤੁਹਾਡੇ ਨਾਲ ਬਹੁਤ ਗਲਤ ਵਿਵਹਾਰ ਕੀਤਾ, ਉਸ ਲਈ ਮੈਨੂੰ ਮਾਫ ਕਰ ਦਿਓ ਮੰਮੀ ਜੀ। ਇਹ ਕਹਿੰਦੀ ਮੀਰਾ ਰੋਣ ਲੱਗੀ। ਤਾਂ ਮੀਰਾ ਦੀ ਸੱਸ ਕਹਿਣ ਲੱਗੀ, ਲੈ ਕਮਲੀ ਨਾ ਹੋਵੇ, ਅਸੀਂ ਤਾਂ ਤੇਰੀ ਕਿਸੇ ਵੀ ਗੱਲ ਦਾ ਕਦੇ ਬੁਰਾ ਮੰਨਿਆ ਹੀ ਨਹੀਂ ਸੀ, ਤੂੰ ਇੰਨਾ ਪਰੇਸ਼ਾਨ ਕਿਉਂ ਹੋ ਰਹੀ ਹੈ? ਇਹ ਕਹਿ ਕੇ ਉਸਦੀ ਸੱਸ ਨੇ ਮੀਰਾ ਨੂੰ ਗਲ ਨਾਲ ਲਾ ਲਿਆ। ਅੱਜ ਮੀਰਾ ਦੇ ਪਰਿਵਾਰ ਵਾਲੇ ਇਕੱਠੇ ਬੈਠ ਕੇ ਚਾਹ ਦਾ ਆਨੰਦ ਲੈ ਰਹੇ ਸੀ ਅਤੇ ਮੀਰਾ ਮਨ ਹੀ ਮਨ ਆਪਣੇ ਭਾਗਾਂ 'ਤੇ ਗਰਵ ਮਹਿਸੂਸ ਕਰ ਰਹੀ ਸੀ ਕਿ ਉਸ ਨੂੰ ਕਿੰਨਾ ਚੰਗਾ ਪਰਿਵਾਰ ਮਿਲਿਆ ਹੈ, ਜਿੱਥੇ ਬਹੂ ਨੂੰ ਬੇਟੀ ਨਾਲੋਂ ਵੀ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ।
ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਘਰ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ। ਕਿਸੇ ਦੇ ਬਹਿਕਾਵੇ ਵਿੱਚ ਆਉਣ ਨਾਲ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਹਨ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।